ਸਮਾਵੈ ਨਾਨਕ ਸਾਚੇ ਸਾਚ ਸਮਾਵੈ RAM ਕਲੀ ਮਹੱਲਾ ਪਹਿਲਾ ਹੱਠ ਨਿਗਰਹਿ ਕਰ ਕਾਇਆ ਸੀਜੈ ਵਰਤ ਤਪਨ ਕਰ ਮਨ ਨਹੀਂ ਭੀਜੈ RAM ਨਾਮ ਸਰ ਅਵਰ ਨ ਪੂਜੈ ਗੁਰ ਸੇਵ ਮਨਾ ਹਰ ਜਨ ਸੰਗ ਕੀਜੈ ਜਮ ਜੰਦਾਰ ਜੋਹੇ ਨਹੀਂ ਸਾਕੇ ਸਰਪੰਨ ਦਸ ਨਾ ਸਕੈ ਹਰ ਕਾ ਰਸ ਪੀਜੈ ਰਹਾਉ ਵਾਦ ਪੜੈ ਰਾਗ ਜਗ ਭੀਜੈ ਤ੍ਰੈ ਗੁਣ ਵਿਖਿਆ ਜਨਮ ਮਰੀਜੈ ਰਾਮ ਨਾਮ ਬਿਨ ਦੂਖ ਸਹੀਜੈ ਚਾੜ ਸੁਪਵਨ ਸੰਗਾਸਨ ਭੀਜੈ ਨਿਉਲੀ ਕਰਮ ਖਟ ਕਰਮ ਕਰੀਜੈ ਰਾਮ ਨਾਮ ਬਿਨ ਬਿਰਥਾ ਸਾਸ ਨੀਜੈ ਅੰਤਰ ਪੰਚ ਅਗਨ ਕਿਉ ਧੀਰ ਜਤੀਜੈ ਅੰਤਰ ਚੋਰ ਕਿਉ ਸਾਦ ਲਹੀਜੈ ਗੁਰਮਕੋ ਹੋਏ ਕਾਇਆ ਗੜ ਲੀਜੈ ਅੰਤਰ ਮੈਨ ਤੀਰਥ ਪਰਮੀਜੈ ਮਨ ਨਹੀਂ ਸੂਚਾ ਕਿਆ ਸੋਚ ਕਰੀਜੈ ਕਿਰਤ ਪਿਆ ਦੂਸ਼ ਕਾ ਕੋ ਦੀਜੈ ਅੰਨ ਨਾ ਖਾਹੇ ਦੇਹੀ ਦੁਖ ਦੀਜੈ ਬਿਨ ਗੁਰ ਗਿਆਨ ਤ੍ਰਿਪਤ ਨਹੀਂ ਕੀਜੈ ਮਨ ਮੁਖ ਜਨਮੈ ਜਨਮ ਮਰੀਜੈ ਸਤਗੁਰ ਪੂਛ ਸੰਗਤ ਜਨ ਕੀਜੈ ਮਾਨ ਹਰਿ ਰਾਚੈ ਨਹੀਂ ਜਨਮ ਮਰੀਜੈ ਰਾਮ ਨਾਮ ਬਿਨ ਕਿਆ ਕਰਮ ਕੀਜੈ ਹੂੰ ਦਰ ਦੂਨ ਦਰ ਪਾਸ ਤਰੀਜੈ ਤੁਰ ਕੀ ਸੇਵਾ ਰਾਮ ਰਵੀਜੈ ਨਾਨਕ ਨਾਮ ਮਿਲੈ ਕਿਰਪਾ ਪ੍ਰਭ ਕੀਜੈ ਰਾਮ ਕਲੀ ਮਹੱਲਾ ਪਹਿਲਾ ਅੰਤਰਿ ਉਤਪੋਜਿ ਅਵਰ ਨ ਕੋਈ ਜੋ ਕਹੀਐ ਸੋ ਪ੍ਰਭ ਤੇ ਹੋਈ ਜੁਗਾ ਹੁ ਜੁਗੰਤਰ ਸਾਹਿਬ ਸਚ ਸੋਈ ਕੁੱਤਪਤ ਪਰ ਲਹੋ ਅਵਰ ਨਾਂ ਕੋਈ ਐਸਾ ਮੇਰਾ ਠਾਕੁਰ ਗਹਿਰ ਗੰਭੀਰ ਜਿਨ ਜੱਪਿਆ ਤਿਨਹੀ ਸੁਖ ਪਾਇਆ ਹਰ ਕੈ ਨਾਮ ਨਾ ਲੱਗੈ ਜਮ ਤੀਰ ਰਹਾਉ ਨਾਮ ਰਤਨ ਹੀਰਾ ਨਿਰਮੋਲ ਸਾਚਾ ਸਾਹਿਬ ਅਮਰ ਅਤੂਲ ਜੇਵਾ ਸੂਚੀ ਸਾਚਾ ਬੋਲ ਘਰਦਰ ਸਾਚਾ ਨਾਹੀ ਰੋਲ ਇਕ ਬਨਮਹਿ ਬੈਸਹਿ ਡੂਗਰ ਅਸਥਾਨ ਨਾਮ ਬਸਾਰ ਪਚਹਿ ਅਬਮਾਨ ਨਾਮ ਬਿਨਾ ਕਿਆ ਗਿਆਨ ਧਿਆਨ ਗੁਰਮੁਖ ਪਾਵਹਿ ਦਰਗਹਿ ਮਾਨ ਹੱਥ ਅਹੰਕਾਰ ਕਰੈ ਨਹੀਂ ਪਾਵੈ ਪਾਠ ਪੜੈ ਲੀ ਲੋਕ ਸੁਣਾਵੈ ਤੀਰਥ ਭਰਮਸ ਵਿਆਧ ਨ ਜਾਵੈ ਨਾਮ ਬਿਨਾ ਕੈਸੇ ਸੁਖ ਪਾਵੈ ਜਤਨ ਕਰੈ ਬਿੰਦ ਕਿਵੈ ਨਾ ਰਹਾਈ ਮਨੁ ਆਡੋਲੇ ਨਰਕੇ ਪਾਈ ਜੰਪੁਰ ਬਹੁਤੋ ਲਹਿ ਸਜਾਈ ਬਿਨ ਨਾਮੈ ਜੀਉ ਜਲ ਬਲ ਜਾਈ ਸਿਧ ਸਾਧਕ ਕੀਤੇ ਮਨ ਦੇਵਾ ਹੱਥ ਨਿਗਰਹਿ ਨਾ ਤ੍ਰਿਪਤਾ ਵਹਿ ਭੇਵਾ ਸ਼ਬਦ ਵਿਚਾਰ ਗਹਿ ਗੁਰ ਸੇਵਾ ਮਨ ਤਨ ਨਿਰਮਲ ਅਭਮਾਨ ਅਭੇਵਾ ਕਰਮ ਮਿਲੈ ਪਾਵੈ ਸਚਨਾਉ ਤੂੰ ਸਰਨ ਆਗਤ ਰਹਉ ਸੁਭਾਉ ਤゥム ਤੇ ਉਪਜਿਉ ਭਗਤੀ ਭਾਉ ਜਪ ਜਪੋ ਗੁਰਮੁਖ ਹਰਿ ਨਾਮ ਹਉਮੈ ਗਰਬ ਜਾਈ ਮਨ ਭੀਨੈ ਝੂਠ ਨਾ ਪਾਵਸ ਪਾਖੰਡ ਕੀਨੈ ਬਿਨ ਗੁਰ ਸ਼ਬਦ ਨਹੀਂ ਘਰ ਬਾਰ ਨਾਨਕ ਗੁਰਮੁਖ ਤਤ ਬੀਚਾਰ RAM KALI MOHALLA PEHLA ਜਿਉ ਆਇਆ ਤਿਉ ਜਾਵਹਿ ਬੌਰੀ ਜਿਉ ਜਨਮੇ ਤਿਉ ਮਰਨ ਭਇਆ ਜਿਉ ਰਸ ਭੋਗ ਕੀਏ ਤੇਤਾ ਦੁਖ ਲਾਗੈ ਨਾਮ ਵਿਸਾਰ ਭਵਜਲ ਭਇਆ ਤਨ ਤਨ ਦੇਖਤ ਗਰਭ ਗਿਆ ਕਨਕ ਕਾਮਨੀ ਸਿਉ ਹੇਤ ਵਿਧਾਈ ਕੀ ਨਾਮ ਵਿਸਾਰ ਹੈ ਭਰਮ ਗਿਆ ਰਹਾਉ ਜਤ ਸਤ ਸੰਜਮ ਸੀਲ ਨਾ ਰਾਖਿਆ ਪ੍ਰੇਤ ਪਿੰਜਰ ਮਹਿ ਕਾਸ਼ਟ ਭਇਆ ਪੁੰਨ ਦਾਨ ਇਸ਼ਨਾਨ ਨਾ ਸੰਜਮ ਸਾਧ ਸੰਗਤ ਬਿਨ ਬਾਤ ਜਾਇ ਲਾਲ ਚ ਲਾਗੈ ਨਾਮ ਬਸਾਰਿਓ ਆਵਤ ਜਾਵਤ ਜਨਮ ਗਇਆ ਜਾਂ ਜਮ ਧਾਏ ਕੇਸ ਗਹਿ ਮਾਰੈ ਸੁਰਤ ਨਹੀਂ ਮੁਖ ਕਾਲ ਗਇਆ ਅਹਨ ਸੁਨਿੰਦਾ ਤਾਤ ਪਰਾਈ ਹਿਰਦੈ ਨਾਮ ਨਾ ਸਰਬ ਦਇਆ ਬਿਨ ਗੁਰ ਸ਼ਬਦ ਨਾ ਗਤ ਪਤ ਪਾਵਹਿ ਰਾਮ ਨਾਮ ਬਿਨ ਨਰਕ ਗਿਆ ਖਿਨ ਮੈਂ ਵੇਸ ਕਰਹਿ ਨਟੂਆ ਜਿਉ ਮੋਹ ਪਾਪ ਮਹਿ ਗਲਤ ਗਿਆ ਕਿਤ ਉਤਮਾਇ ਦੇਖ ਫਸਾਰੀ ਮੋਹ ਮਾਇਆ ਕੈ ਮਗਨ ਭਇਆ ਕਰਹਿ ਵਿਕਾਰ ਵਥਾਰ ਕਨੇਰੇ ਸੁਰਤ ਸ਼ਬਦ ਬਿਨ ਭਰਮ ਪਿਆ ਹਉ ਮੈਂ ਰੋਗ ਮਹਾ ਦੁਖ ਲਾਗਾ ਗੁਰਮਤਿ ਲੇਵੋ ਰੋਗ ਗਿਆ ਸੁਖ ਸੰਪਤ ਕੋ ਆਵਤ ਦੇਖੈ ਸਾਖਤ ਮਨ ਅਭਮਾਨ ਭਇਆ ਜਿਸ ਕਾ ਇਹੋ ਤਨ ਧਨ ਸੋ ਫਿਰ ਲੇਵੈ ਅੰਤਰ ਸਹਿ ਸਾ ਦੁਖ ਪਇਆ ਅੰਤ ਕਾਲ ਕਿਸ ਸਾਥ ਨਾ ਚਾਲੈ ਜੋ ਦੀਸੈ ਸਭ ਤਿਸਹਿ ਮਯਾ ਆਦਪੁਰਖ ਅਪਰੰਪਰ ਸੋ ਪ੍ਰਭ ਹਰ ਨਾਮ ਹਿਰਦੈ ਲੈ ਪਾਰ ਪਇਆ ਮੂਏ ਕੋ ਰੋਵਹਿ ਕਿਸੈ ਸੁਣਾਵਹਿ ਪੈ ਸਾਗਰ ਅਸਰਾਲ ਪਿਆ ਦੇਖ ਕਟੰਬ ਮਾਇਆ ਗ੍ਰਹਿ ਮੰਦਰ ਸਾਖਤ ਜੰਜਾਲ ਪਰਾਲ ਪਿਆ ਜਾਂ ਆਏ ਤਾਂ ਤਿਨੈ ਪਠਾਈ ਚਾਲੇ ਤਿਨੈ ਬੁਲਾਏ ਲਿਆ ਜੋ ਕਿਛ ਕਰਨਾ ਸੋ ਕਰ ਰਹਿਆ ਬਖਸ਼ਣ ਹਾਰੇ ਬਖਸ਼ ਲਿਆ ਜਿਨ ਇਹੋ ਚਾਖਿਆ ਰਾਮ ਰਸਾਇਣ ਤਿਨ ਕੀ ਸੰਗਤ ਖੋਜ ਭਇਆ ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ ਮੁਕਤ ਪਦਾਰਥ ਸਰਨ ਪਇਆ ਦੁਖ ਸੁਖ ਗੁਰਮੁਖ ਸਮ ਕਰ ਜਾਣਾ ਹਰ ਖਸੂਗ ਤੇ ਬਿਰਖਤ ਭਇਆ ਆਪ ਮਾਰ ਗੁਰਮੁਖ ਹਰ ਪਾਈ ਨਾਨਕ ਸਹਿਜ ਸਮਾਇ ਲਿਆ RAM ਕਲੇ ਦਖਣੀ ਮਹੱਲਾ ਪਹਿਲਾ ਜਤ ਸਤ ਸੰਜਮ ਸਾਚ ਦੜਾਇਆ ਸਾਚ ਸ਼ਬਦ ਰਸ ਲੀਨਾ ਮੇਰਾ ਗੁਰ ਦਿਆਲ ਸਦਾ ਰੰਗ ਲੀਨਾ ਐਨਸ ਰਹੇ ਏਕ ਲਿਵ ਲਾਗੀ ਸਾਚੇ ਦੇਖ ਪਤੀ ਨਾ ਰਹਾਉ ਰਹਿ ਗगनਪੁਰ ਦ੍ਰਿਸ਼ਟ ਸਮੈ ਸਰ ਅਨਹਤ ਸ਼ਬਦ ਰੰਗੀਨਾ ਸਤ ਬੰਦ ਕੁਪੀਨ ਭਰਪੁਰ ਲੀਨਾ ਜੇਵਾ ਰੰਗ ਰਸੀਨਾ ਮਿਲੇ ਗੁਰ ਸਾਚੇ ਜਿਨ ਰਚ ਰਾਚੇ ਕਿਰਤ ਵਿਚਾਰ ਪਤੀਨਾ ਇਕ ਮਹ ਸਰਬ ਸਰਬ ਮਹ ਏਕਾ ਇਹ ਸਤ ਗੁਰ ਦੇਖ ਦਿਖਾਈ ਜਿਨ ਕੀ ਏ ਖੰਡ ਮੰਡਲ ਬ੍ਰਹਮੰਡਾ ਸੋ ਪ੍ਰਭ ਲਖਣ ਨਾ ਜਾਈ ਦੀਪਕ ਤੇ ਦੀਪਕ ਪਰਗਾਸਿਆ ਤਰੇ ਭਵਨ ਜੋਤ ਦਿਖਾਈ ਸਚੈ ਤਖਤ ਸਚ ਮਹਿਲੀ ਬੈਠੀ ਨਿਰਭਉ ਤਾੜੀ ਲਾਈ ਮੋਹੇ ਗਿਆ ਬੈਰਾਗੀ ਜੋਗੀ ਕਟ ਕਟ ਕੂੰਗਰੀ ਵਾਈ ਨਾਨਕ ਸਰਨ ਪ੍ਰਭੂ ਕੀ ਛੂਟੇ ਸਤ ਗੁਰ ਸੱਚ ਸਖਾਈ RAM ਕਲੀ ਮਹੱਲਾ ਪਹਿਲਾ ਆਉ ਹੱਠ ਹਸਤ ਮੜੀ ਕਰ ਛਾਇਆ ਤਰਨ ਗगन ਕਲ ਤਾਰੀ ਗੁਰਮਖ ਕੀਤੀ ਸ਼ਬਦ ਉਧਾਰੀ ਸੰਤੋ ਰਹਾਉ ਮਮਤਾ ਮਾਰ ਹਉ ਮੈਂ ਸੂਖੈ ਤੇਰੇ ਭਵਨ ਜੋਤ ਤੁਮਾਰੀ ਮਨ ਸਾ ਮਾਰ ਮਨ ਮਹਿ ਰੱਖੈ ਸਤਿਗੁਰ ਸ਼ਬਦ ਵਿਚਾਰੀ ਸਿੰਘ ਸੁਰਤ ਅਨਾਹਵਾਜੈ ਘਟ ਘਟ ਜੋਤ ਤੁਮਾਰੀ ਪਰਪੰਚ ਬੀਣ ਤਹੀਂ ਮਨ ਰੱਖਿਆ ਬ੍ਰਹਮ ਅਗਨ ਪਰਜਾਰੀ ਪੰਚ ਤਤ ਮਿਲ ਅਹਨਸ ਦੀਪਕ ਨਿਰਮਲ ਜੋਤਿ ਅਪਾਰੀ ਹਰਿ ਅਸ ਸਲੋਕੇ ਇਹੋ ਤਨ ਕਿੰਗਰੀ ਵਾਜੈ ਸ਼ਬਦ ਨਿਰਾਰੀ ਸ਼ਿਵ ਨਗਰੀ ਮਹਿ ਆਸਣ ਔਦੂ ਅਲਖ ਅਗੰਮ ਅਪਾਰੀ ਕਾਇਆ ਨਗਰੀ ਇਹੋ ਮਨ ਰਾਜਾ ਪੰਚ ਵਸਹਿ ਵਿਚਾਰੀ ਸ਼ਬਦ ਰਵੈ ਆਸਣ ਘਰ ਰਾਜਾ ਅਦਲ ਕਰੇ ਗੁਣਕਾਰੀ ਕਾਲ ਬਕਾਲ ਕਹੇ ਕਹਿ ਬਪਰੀ ਜੀਵਤ ਮੂਆ ਮਨ ਮਾਰੀ ਬ੍ਰਹਮਾ ਵਿਸ਼ਨ ਮਹੇਸ਼ ਇਕ ਮੂਰਤ ਆਪੇ ਕਰਤਾ ਕਾਰੀ ਕਾਇਆ ਸੋਦ ਤਰੈ ਭਵ ਸਾਗਰ ਆਤਮ ਤਤ ਵਿਚਾਰੀ ਗੁਰ ਸੇਵਾ ਤੇ ਸਦਾ ਸੁਖ ਪਾਇਆ ਅੰਤਰ ਸ਼ਬਦ ਰਵਿਆ ਗੁਣਕਾਰੀ ਆਪੇ ਮੇਲ ਲੈ ਗੁਣ ਦਾਤਾ ਹਉ ਮੈਂ ਤ੍ਰਿਸ਼ਨਾ ਮਾਰੀ ਤ੍ਰੈ ਗੁਣ ਮੇਟੇ ਚੌਥੇ ਵਰਤੈ ਏਹਾ ਭਗਤ ਨਿਰਾਰੀ ਗੁਰਮਖ ਜੋਗ ਸ਼ਬਦ ਆਤਮ ਚੀਨੈ ਹਿਰਦੈ ਏਕ ਮੁਰਾਰੀ ਮਨੁਆ ਅਸਤਰ ਸ਼ਬਦੇ ਰਾਤਾ ਏਹਾ ਕਰਨੀ ਸਾਰੀ ਬੇਦਬਾਦ ਨਾ ਪਾ ਖਾਂਡੇ ਔਦੂ ਗੁਰਮਖਾ ਸ਼ਬਦ ਵਿਚਾਰੀ ਗੁਰਮਖ ਜੋਗ ਕਮਾਵੇ ਔਦੂ ਜਤ ਸਤ ਸ਼ਬਦ ਵਿਚਾਰੀ ਸ਼ਬਦ ਮਰੈ ਮਨ ਮਾਰੇ ਔਦੂ ਜੋਗ ਜੁਗਤ ਵਿਚਾਰੀ ਮਾਇਆ ਮੋਹ ਭਵਜਲ ਹੈ ਅਬਦੂ ਸ਼ਬਦ ਤਰੈ ਕੁਲ ਤਾਰੀ ਸ਼ਬਦ ਸੂਰਜੁਗ ਚਾਰੇ ਔਦੂ ਬਾਣੀ ਭਗਤ ਵਿਚਾਰੀ ਇਹੋ ਮਨ ਮਾਇਆ ਮੋਹਿਆ ਔਦੂ ਨਿਕਸੈ ਸ਼ਬਦ ਵਿਚਾਰੀ ਆਪੇ ਬਖਸ਼ੇ ਮੇਲ ਮਲਾਈ ਨਾਨਕ ਸਰਨ ਤੁਮਾਰੀ RAM ਕਲੀ ਮਹਲਾ ਤੀਜਾ ਅਸ਼ਟਪਦੀਆ ਇਕ ਓਅੰਕਾਰ ਸਤਗੁਰ ਪ੍ਰਸਾਦ ਸਰਮੈ ਦੀਆਂ ਮੁੰਦਰਾ ਕੰਨੀ ਪਾਈ ਜੋਗੀ ਕਿੰਤਾ ਕਰ ਤੂੰ ਦਇਆ ਆਉਣ ਜਾਣ ਵਿਪੂਤ ਲਾਏ ਜੋਗੀ ਤਾਂ ਤੀਨ ਭਵਨ ਜਣ ਲਾਇ ਐਸੀ ਕਿੰਗਰੀ ਵਜਾਏ ਜੋਗੀ ਜਿਤ ਕਿੰਗਰੀ ਅਨਹਦ ਵਾਜੈ ਹਰਿ ਸਿਉ ਰਹੈ ਲਿਵ ਲਾਇ ਰਹਾਉ ਸਤ ਸੰਤੋਖ ਪਤ ਕਰ ਝੋਲੀ ਜੋਗੀ ਅਮਰਤ ਨਾਮ ਭੁਗਤ ਪਾਈ ਧਿਆਨ ਕਾ ਕਰ ਡੰਡਾ ਜੋਗੀ ਸਿੰਗੀ ਸੁਰਤ ਵਜਾਈ ਮਾਨੰਦ ਰੇੜ ਕਰ ਆਸਨ ਬੈਸ ਜੋਗੀ ਤਾਂ ਤੇਰੀ ਕਲਪਨਾ ਜਾਈ ਕਾਇਆ ਨਗਰੀ ਮਹਿ ਮੰਗਣ ਚੜਹਿ ਜੋਗੀ ਤਾਂ ਨਾਮ ਪੱਲੇ ਪਾਈ ਇਤ ਕਿੰਗਰੀ ਧਿਆਨ ਨਾ ਲਾਗੈ ਜੋਗੀ ਨਾ ਸੱਚ ਪੱਲੇ ਪਾਏ ਇਤ ਕਿੰਗਰੀ ਸ਼ਾਂਤ ਨਾ ਆਵੇ ਜੋਗੀ ਅਭਮਾਨ ਨਾ ਵਿੱਚੋਂ ਜਾਏ ਪਉ ਭਉ ਦੁਇ ਪਤ ਲਾਈ ਜੋਗੀ ਇਹੋ ਸਰੀਰ ਕਰ ਡੰਡੀ ਗੁਰਮੁਖ ਹੋਵੈ ਤਾਂ ਤੰਤੀ ਵਾਜੈ ਇਨ ਬਿਦ ਤ੍ਰਿਸ਼ਨਾ ਖੰਡੀ ਹੁਕਮ 부ਜੈ ਸੋ ਜੋਗੀ ਕਹੀਐ ਇਕਸ ਸਿਉ ਚਿਤ ਲਾਈ ਸਹਿਸਾ ਟੂਟੈ ਨਿਰਮਲ ਹੋਵੈ ਜੋਗ ਜੁਗਤ ਿਇਵ ਪਾਏ ਨਦਰਿ ਆਵੰਦਾ ਸਭ ਕਿਸ ਬਿਨ ਸਹਿ ਹਰ ਸੇਤੀ ਚਿਤ ਲਾਈ ਸਤਗੁਰ ਨਾਲ ਤੇਰੀ ਭਾਵਨੀ ਲਾਗੈ ਤਾਂ ਇਹ ਸੋਝੀ ਪਾਏ ਇਹੋ ਜੋਗ ਨਾ ਹੋਵੇ ਜੋਗੀ ਜੇ ਕਟੰਭ ਛੋੜ ਪਰ ਭਵਨ ਕਰਹਿ ਗ੍ਰਹਿ ਸਰੀਰ ਮਹਿ ਹਰ ਹਰ ਨਾਮ ਗੁਰ ਪ੍ਰ사ਦੀ ਆਪਣਾ ਹਰ ਪ੍ਰਭ ਲਹਿ ਇਹੋ ਜਗਤ ਮਿੱਟੀ ਕਾ ਪੁਤਲਾ ਜੋਗੀ ਇਸ ਮਹਿ ਰੂਗ ਵੱਡਾ ਤ੍ਰਿਸ਼ਨਾ ਮਾਇਆ ਅਨੇਕ ਜਤਨ ਭੇਖ ਕਰੀ ਜੋਗੀ ਰੋਗ ਨਾ ਜਾਏ ਕੋ ਆਇਆ ਹਰ ਕਾ ਨਾਮ ਔਖਦ ਹੈ ਜੋਗੀ ਜਿਸਨੋ ਮਨ ਵਸਾਏ ਗੁਰਮੁਖ ਹੋਐ ਸੋਈ ਬੂਜੈ ਜੋਗ ਜੁਗਤ ਸੋ ਪਾਏ ਜੋਗੈ ਕਾ ਮਾਰਗ ਬਖਮ ਹੈ ਜੋਗੀ ਜਿਸਨੋ ਨਦਰ ਕਰੇ ਸੋ ਪਾਏ ਅੰਤਰ ਬਾਹਰ ਏਕੋ ਵੇਖੈ ਵਿਚੋ ਹੋ ਪਰਮ ਚੁਕਾਏ ਵੇਂ ਵਜਾਈ ਕਿੰਗਰੀ ਵਜੈ ਜੋਗੀ ਸਾ ਕਿੰਗਰੀ ਵਜਾਈ ਕਹਿ ਨਾਨਕ ਮੁਕਤ ਹੋਵੈ ਜੋਗੀ ਸਾਚੇ ਰਹੈ ਸਮਾਈ ਰਾਮ ਕਲੀ ਮਹੱਲਾ ਤੀਜਾ ਭਗਤ ਖਜ਼ਾਨਾ ਗੁਰਮੁਖ ਜਾਤਾ ਸਤਿਗੁਰੂ ਬੂਝ 부ਝਾਈ ਸੰਤੋ ਗੁਰਮੁਖ ਦੇ ਵੜਿਆਈ ਰਹਾਉ ਸਾਚ ਰਹੋ ਸਦਾ ਸਹਿਜ ਸੁਖ ਉਪਜੈ ਨਾਮ ਕਰੋਧ ਵਿੱਚੋਂ ਜਾਈ ਆਪ ਛੋੜ ਨਾਮ ਨਿਵ ਲਾਗੀ ਮਮਤਾ ਸ਼ਬਦ ਜਲਾਈ ਜਿਸ ਤੇ ਉਪਜੈ ਤਿਸ ਤੇ ਬਿਨਸੈ ਅੰਤੇ ਨਾਮ ਸਖਾਈ ਸਦਾ ਹਜੂਰ ਦੂਰ ਨਹਿ ਦੇਖੋ ਰਚਨਾ ਜੇ ਨ ਰਚਾਈ ਸੱਚਾ ਸ਼ਬਦ ਰਵੈ ਘਟ ਅੰਤਰ ਸੱਚੇ ਸਿਉ ਨਿਵ ਲਾਈ ਸਤ ਸੰਗਤ ਮਹਿ ਨਾਮ ਨਿਰਮੋਲਕ ਵੱਡਾ ਭਾਗ ਪਾਇਆ ਜਾਈ ਪਰਮ ਨਾ ਭੁੱਲੋ ਸਤਗੁਰ ਸੇਵੋ ਮਨ ਰੱਖੋ ਇਕ ਥਾਈ ਬਿਨ ਨਾਵੇਂ ਸਭ ਭੁਲੀ ਫਿਰਦੀ ਬਿਰਥਾ ਜਨਮ ਗਵਾਈ ਜੋਗੀ ਜੁਗਤ ਗਵਾਈ ਹੰਡੈ ਪਾਖੰਡ ਯੋਗ ਨਾ ਪਾਈ ਸਿਵ ਨਗਰੀ ਮਹਿ ਆਸਨ ਬੈਸੈ ਗੁਰ ਸ਼ਬਦੀ ਯੋਗ ਪਾਈ ਧਾਤੁਰ ਬਾਜੀ ਸ਼ਬਦ ਨਿਵਾਰੀ ਨਾਮ ਵਸੈ ਮਨ ਆਈ ਇਹੋ ਸਰੀਰ ਸਰਵਰ ਹੈ ਸੰਤੋ ਇਸਨਾਨ ਕਰੀ ਲਿਵ ਲਈ ਨਾਮ ਇਸਨਾਨ ਕਰਹਿ ਜਨ ਨਿਰਮਲ ਸ਼ਬਦੇ ਮੈਲ ਗੁਆਈ ਤ੍ਰੈ ਗੁਣ ਅਚੇਤ ਨਾਮ ਚੇਤ ਹੈ ਨਾਹੀ ਬਿਨ ਲਾਵੇ ਬਿਨ ਸਜਾਈ ਬ੍ਰਹਮ ਵਿਸ਼ਨ ਮਹੇਸ਼ ਤ੍ਰੈ ਮੂਰਤ ਤ੍ਰੈ ਗੁਣ ਭਰਮ ਭੁਲਾਈ ਗੁਰ ਪ੍ਰਸਾਦੀ ਤ੍ਰਿਕੁਟੀ ਛੂਟੈ ਚੌਥੇ ਪਦ ਲਿਖ ਲਈ ਪੰਡਤ ਪੜ੍ਹਹਿ ਪੜਵਾਦ ਵਿਖਾਣਹਿ ਤਿੰਨਾ ਬੂਝ ਨਾ ਪਾਈ ਵਿਖਿਆ ਮਾਤੇ ਪਰਮ ਭੁਲਾਈ ਉਪਦੇਸ਼ ਕਹਿ ਹੈ ਕਿਸ ਭਾਈ ਭਗਤ ਜਨਾ ਕੀ ਉਤਮ ਬਾਣੀ ਜੁਗ ਜੁਗ ਰਹੀ ਸਮਾਈ ਬਾਣੀ ਲਾਗੇ ਸੋ ਗਤ ਪਾਈ ਸ਼ਬਦੇ ਸੱਚ ਸਮਾਈ ਕਾਇਆ ਨਗਰੀ ਸ਼ਬਦੇ ਖੋਜੈ ਨਾਮ ਨਮੰਗ ਨਿਧ ਪਾਈ ਮਨਸਾ ਮਾਰ ਮਨ ਸਹਜ ਸਮਾਣਾ ਮਿਨ ਰਸ ਨਾ ਉਸਤਤ ਕਰਾਈ ਲੋਇਣ ਦੇਖ ਰਹੇ ਬਿਸਮਾਦੀ ਚੇਤਾ ਅਦੇਸ਼ਟ ਲਗਾਈ ਅਦੇਸ਼ਟ ਸਦਾ ਰਹੇ ਨਿਰਾਲਮ ਜੋਤੀ ਜੋਤ ਮਲਾਈ ਹਉ ਗੁਰ ਸਲਾਹੀ ਸਦਾ ਆਪਣਾ ਜਿਨ ਸਾਚੀ ਬੂਝ 부ਝਾਈ ਨਾਨਕ ਇੱਕ ਕਹ ਬੇਨੰਤੀ ਨਾਮੁਹ ਗਤ ਪਤ ਪਾਈ